21 ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ ਖਜ਼ਾਨੇ ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਆ ਵੀ ਅੱਜ 21 ਤਰੀਕ ਹੋ ਗਈ ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਆ ਵੀ ਅੱਜ 21 ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ ਖਜ਼ਾਨਿਆਂ ਚ ਕੋਈ ਕਮੀ ਨਹੀਂ ਗਈ ਪੰਜਾਬ ਦੇ 85000 ਪੰਜਾਬ ਪੁਲਿਸਾ ਜਿਹਦੇ ਵਿੱਚ ਚਾਹੇ ਉਹ ਪੀਏਪੀ ਹੋਏ ਚਾਹੇ ਉਹ ਕਮਾਂਡੋ ਹੋਏ ਚਾਹੇ ਪੀਪੀ ਹੋਵੇ ਚਾਹੇ ਬਾਕੀ ਕਈ ਦਾਰੇ ਆ 85000 ਟੋਟਲ ਜੀਹਨਾਂ ਨੇ ਅੱਜ 21 ਤਰੀਕ ਚ ਇੱਕ ਫਟਿਆ ਪੈਸਾ ਵੀ ਉਹਨਾਂ ਦੇ ਅਕਾਊਂਟ 'ਚ ਨਹੀਂ ਆਇਆ ਇਹ ਪਹਿਲੀ ਵਾਰ ਹੋਇਆ 5-10 ਦਿਨ ਤਾਂ ਮੰਨਿਆ ਤਰਖਾ ਲੇਟ ਹੋ ਜਾਂਦੀ ਆ ਪਰ ਇਹ ਜਿਨ੍ਹਾਂ ਨੇ ਪੰਜਾਬ 'ਚ ਅਮਨ ਸ਼ਾਂਤੀ ਬਹਾਲ ਕਰਨੀਆਂ ਜਿਨ੍ਹਾਂ ਨੇ ਇਲੈਕਸ਼ਨਾਂ ਕਰਾਉਣੀਆਂ ਫੇਅਰ ਐਂਡ ਫ੍ਰੀ ਇਲੈਕਸ਼ਨਾਂ ਕਰਾਉਣੀਆਂ ਉਹ ਅੱਜ ਇੰਨਾ ਮਾਨਸਿਕ ਬੋਝ ਥੱਲੇ ਆ ਆਹੀ ਮਹੀਨੇ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਬੁੱਕਸ ਕਿਤਾਬਾਂ ਬੈਗ ਦਸਤੇ ਉਹਨਾਂ ਦੀ ਐਡਮਿਸ਼ਨਾਂ ਕਰਾਉਣੀਆਂ ਤੇ ਉਹ ਐਨੇ ਮਾਨਸਿਕ ਤਣਾਅ ਥੱਲੇ ਨੇ ਅੱਜ ਪੰਜਾਬ ਪੁਲਿਸ ਕਿਉਂਕਿ 21 ਦਿਨ ਮਹੀਨਾ ਲੰਘ ਚੁੱਕਿਆ ਪਹਿਲਾ ਮਾਰਚ ਜਿਹੜੀ ਆ ਉਹ ਸਾਰੀ ਤਨਖਾਹ ਨਹੀਂ ਮਿਲੀ ਆ ਦੂਜਾ ਮਹੀਨਾ ਅੱਜ 21 ਤਰੀਕ ਲੰਘ ਚੱਲੀ ਆ ਜਦੋਂ ਮੈਂ ਇਹ ਅੱਜ ਤੁਹਾਨੂੰ ਇਹ ਸੰਬੋਧਨ ਕਰ ਰਿਹਾ ਇਸ ਕਰਕੇ ਇਹ ਡਰਾਮਾ ਜਿਹੜਾ ਕਰਦੇ ਆ ਨਾ ਉਹ ਅੱਜ ਨਿਕਲ ਗਿਆ ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਮੋਦੀ ਸਾਹਿਬ ਦੀ ਗੱਲ ਕਰੀਏ ਤੇ 1 ਤਰੀਕ ਨੂੰ ਪੈਨੋ ਸਭ ਦੇ ਮੈਂ ਆਪਣੇ ਪੈਰਾ ਮਿਲਟਰੀ ਫੋਰਸਿਸ ਜਾਂ ਜਿੰਨੀ ਸਭ ਨੂੰ ਪੁੱਛਿਆ ਇੱਕ ਤਰੀਕ ਨੂੰ ਜਿਹੜੀ ਆ ਉਹ ਤਨਖਾਹ ਆਉਣ ਜਾਂਦੀ ਆ ਪਰ ਬਹੁਤ ਮਾੜੀ ਗੱਲ ਅੱਜ ਬਹੁਤ ਟੈਨਸ਼ਨ ਦੇ ਵਿੱਚ ਜਿਹੜੀ ਉਹ ਸਾਰੀ ਪੰਜਾਬ ਪੁਲਿਸ ਡਿਊਟੀ ਕਰ ਰਹੀ ਆ ਮੇਰੀ ਬੇਨਤੀ ਆ ਕਿਉਂਕਿ ਹੋਮ ਮਹਿਕਮਾ ਹੋਮ ਮਿਨਿਸਟਰੀ ਚੀਫ ਮਿਨਿਸਟਰ ਸਾਹਿਬ ਕੋਲ ਆਪ ਹੋਣਾ ਜੇ ਤੁਸੀਂ ਚਾਹੋ ਨੇ ਵੀ ਪੰਜਾਬ ਪੁਲਿਸ ਆਪਣਾ ਚੰਗਾ ਲਾਅ ਐਂਡ ਆਰਡਰ ਮੇਨਟੇਨ ਕਰੇ ਇਸ ਕੋਲ ਇਲੈਕਸ਼ਨ ਕਰਾਵੇ ਤੇ ਉਹਨਾਂ ਨੇ ਆਉਣਾ ਦੇ ਉਹ ਸਕੂਲਾਂ ਦੀ ਐਡਮਿਸ਼ਨਾਂ ਤੋਂ ਕਾਲਜ ਦੀਆਂ ਐਡਮਿਸ਼ਨਾਂ ਤੋਂ ਵਾਂਝੇ ਰਹਿ ਰਹੇ ਆ ਸਿਰਫ ਇੱਕ ਛੋਡੀ ਇਸ ਕਰਕੇ ਵੀ ਤੁਸੀਂ ਗੱਲਾਂ ਬੜੀਆਂ-ਬੜੀਆਂ ਕਰਨੀਆਂ ਏ ਤੇ ਜਿਵੇਂ ਕਹਿੰਦੇ ਕਰਦੇ ਮੇਲਾ ਮੇਲਾ ਖੈਨੀ ਕੋਲ ਥੇਲਾ ਅੱਜ ਉਹ ਗੱਲ ਸਾਬਤ ਹੋ ਗਈ ਇਸ ਕਰਕੇ ਜਲਦੀ ਤੋਂ ਜਲਦੀ ਮੇਰੀ ਪਰ ਜ਼ੋਰ ਤੁਹਾਨੂੰ ਅਪੀਲ ਆ ਡਿਮਾਂਡ ਆ ਵੀ ਪੰਜਾਬ ਪੁਲਿਸ ਦੀ 85000 ਜਿਹੜਾ ਮੁਲਾਜ਼ਮ ਆ ਉਹਦੀ ਜਲਦੀ ਤੋਂ ਜਲਦੀ ਤਨਖਾਹ ਜਿਹੜੀ ਉਹ ਰਿਲੀਜ਼ ਕਰੋ ਆਫੀਸਰ ਤਾਂ ਬਹੁਤ ਥੋੜੇ ਹੁੰਦੇ ਆ ਉਹਨਾਂ ਦੀ ਪੇ ਹੈ ਜਿਹੜੀ ਉਹਨਾਂ ਦੀ ਤਨਖਾਹ ਤਾਂ ਆ ਜਾਂਦੀ ਆ ਇਹ ਥੱਲੇ ਜਿਹੜਾ ਵੀ 85 ਹਜ਼ਾਰ ਮੁਲਾਜ਼ਮ ਆ ਉਹਦਾ 1 ਰੁਪਿਆ ਵੀ ਜਿਹੜਾ ਅੱਜ 21 ਤਰੀਕ ਤੱਕ ਨਹੀਂ ਆਇਆ ਇਸ ਕਰਕੇ ਜੇ ਕੋਈ ਗੱਲ ਹੁੰਦੀ ਆ ਉਹਦੀ ਜ਼ਿੰਮੇਵਾਰੀ ਸੀਐਮ ਸਾਹਿਬ ਥੋੜੀ ਹੋਏਗੀ ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਆ ਵੀ ਅੱਜ 21 ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ ਖਜ਼ਾਨਿਆਂ ਚ ਕੋਈ ਕਮੀ ਨਹੀਂ ਕੀ ਪੰਜਾਬ ਦੇ 85000 ਪੰਜਾਬ ਪੁਲਿਸਾਂ ਜਿਹਦੇ ਵਿੱਚ ਚਾਹੇ ਉਹ ਪੀਏਪੀ ਹੋਵੇ ਚਾਹੇ ਉਹ ਕਮਾਂਡੋ ਹੋਵੇ ਚਾਹੇ ਪੀਪੀ ਹੋਵੇ ਚਾਹੇ ਬਾਕੀ ਕਈ ਦਾ ਰਿਹਾ 85000 ਟੋਟਲ ਜੀਨਾ ਨੇ ਅੱਜ 21 ਤਰੀਕ ਚ ਇੱਕ ਫੁੱਟਿਆ ਪੈਸਾ ਵੀ ਉਹਨਾਂ ਦੇ ਅਕਾਊਂਟ ਚ ਨਹੀਂ ਆਇਆ ਇਹ ਪਹਿਲੀ ਵਾਰ ਹੋਇਆ 5-10 ਦਿਨ ਤਾਂ ਮੰਨਿਆ ਤਰਖਾ ਲੇਟ ਹੋ ਜਾਂਦੀ ਆ ਪਰ ਇਹ ਜਿਨ੍ਹਾਂ ਨੇ ਪੰਜਾਬ ਚ ਅਮਨ ਸ਼ਾਂਤੀ ਬਹਾਲ ਕਰਨੀਆਂ ਜਿਨ੍ਹਾਂ ਨੇ ਇਲੈਕਸ਼ਨਾਂ ਕਰਾਉਣੀਆਂ ਫੇਅਰ ਐਂਡ ਫਰੀ ਇਲੈਕਸ਼ਨਾਂ ਕਰਾਉਣੀਆਂ ਉਹ ਅੱਜ ਇੰਨਾ ਮਾਨਸਿਕ ਬੋਝ ਥੱਲੇ ਆ ਆਹੀ ਮਹੀਨੇ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਬੁੱਕਸ ਕਿਤਾਬਾਂ ਬੈਗ ਬਸਤੀ ਉਹਨਾਂ ਦੀ ਐਡਮਿਸ਼ਨਾਂ ਕਰਾਉਣੀਆਂ ਐ ਤੇ ਉਹ ਐਨੇ ਮਾਨਸਿਕ ਤਣਾਅ ਥੱਲੇ ਨੇ ਅੱਜ ਪੰਜਾਬ ਪੁਲਿਸ ਕਿਉਂਕਿ 21 ਦਿਨ ਮਹੀਨਾ ਲੰਘ ਚੁੱਕਿਆ ਪਹਿਲਾ ਮਾਰਚ ਜਿਹੜੀ ਆ ਉਹ ਸਾਰੀ ਤਨਖਾਹ ਨਹੀਂ ਮਿਲੀ ਆ ਦੂਜਾ ਮਹੀਨਾ ਅੱਜ 21 ਤਰੀਕ ਲੰਘ ਚੱਲੀ ਆ ਜਦੋਂ ਮੈਂ ਇਹ ਅੱਜ ਤੁਹਾਨੂੰ ਇਹ ਸੰਬੋਧਨ ਕਰ ਰਿਹਾ ਇਸ ਕਰਕੇ ਇਹ ਡਰਾਮਾ ਜਿਹੜਾ ਕਰਦੇ ਆ ਨਾ ਉਹ ਅੱਜ ਨਿਕਲ ਗਿਆ ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਮੋਦੀ ਸਾਹਿਬ ਦੀ ਗੱਲ ਕਰੀਏ ਤੇ ਇੱਕ ਤਰੀਕ ਨੂੰ ਪਹਿਲਾਂ ਸਭ ਦੇ ਮੈਂ ਆਪਣੇ ਪੈਰਾ ਮਿਲਟਰੀ ਫੋਰਸਿਸ ਜਾਂ ਜਿੰਨੀ ਸਭ ਨੂੰ ਪੁੱਛਿਆ ਇੱਕ ਤਰੀਕ ਨੂੰ ਜਿਹੜੀ ਆ ਉਹ ਤਨਖਾਹ ਪਹੁੰਚ ਜਾਂਦੀ ਆ ਪਰ ਬਹੁਤ ਮਾੜੀ ਗੱਲ ਅੱਜ ਬਹੁਤ ਟੈਨਸ਼ਨ ਦੇ ਵਿੱਚ ਜਿਹੜੀ ਉਹ ਸਾਰੀ ਪੰਜਾਬ ਪੁਲਿਸ ਡਿਊਟੀ ਕਰ ਰਹੀ ਆ ਮੇਰੀ ਬੇਨਤੀ ਆ ਕਿਉਂਕਿ ਹੋਮ ਮਹਿਕਮਾ ਹੋਮ ਮਿਨਿਸਟਰੀ ਚੀਫ ਮਿਨਿਸਟਰ ਸਾਹਿਬ ਕੋਲ ਆ ਜੇ ਤੁਸੀਂ ਚਾਹੋ ਨੇ ਵੀ ਪੰਜਾਬ ਪੁਲਿਸ ਆਪਣਾ ਚੰਗਾ ਲਾਅ ਐਂਡ ਆਰਡਰ ਮੈਂਟੇਨ ਕਰੇ ਪੀਸਫੁੱਲ ਇਲੈਕਸ਼ਨਾਂ ਕਰਾਵੇ ਤੇ ਉਹਨਾਂ ਦਾ ਜਿਹੜਾ ਬੋਝ ਆ ਉਹ ਹਲਕਾ ਕਰੋ ਬੱਚੇ ਜਿਹੜੇ ਆ ਉਹਨਾਂ ਦੇ ਉਹ ਸਕੂਲਾਂ ਦੀ ਐਡਮਿਸ਼ਨਾਂ ਤੋਂ ਕਾਲਜ ਦੀਆਂ ਐਡਮਿਸ਼ਨਾਂ ਤੋਂ ਵਾਂਝੇ ਰਹਿ ਰਹੇ ਆ ਸਿਰਫ ਇੱਕ ਥੋੜੀ ਇਸ ਕਰਕੇ ਵੀ ਤੁਸੀਂ ਗੱਲਾਂ ਬੜੀਆਂ-ਬੜੀਆਂ ਕਰਨੀਆਂ ਐ ਤੇ ਜਿਵੇਂ ਕਹਿੰਦੇ ਕਰਦੇ ਮੇਲਾ ਮੇਲਾ ਖੈਨੀ ਕੋਲ ਥੇਲਾ ਅੱਜ ਉਹ ਗੱਲ ਸਾਬਤ ਹੋ ਗਈ ਇਸ ਕਰਕੇ ਜਲਦੀ ਤੋਂ ਜਲਦੀ ਬੇਰੀ ਪਰ ਜ਼ੋਰ ਤੁਹਾਨੂੰ ਅਪੀਲ ਆ ਡਿਮਾਂਡ ਆ ਵੀ ਪੰਜਾਬ ਪੁਲਿਸ ਦੀ 85000 ਜਿਹੜਾ ਮੁਲਾਜ਼ਮ ਆ ਉਹਦੀ ਜਲਦੀ ਤੋਂ ਜਲਦੀ ਤਨਖਾਹ ਜਿਹੜੀ ਉਹ ਰਿਲੀਜ਼ ਕਰੋ ਆਫੀਸਰ ਤਾਂ ਬਹੁਤ ਥੋੜੇ ਹੁੰਦੇ ਆ ਉਹਨਾਂ ਦੀ ਪੇ ਆ ਜਿਹੜੀ ਉਹਨਾਂ ਦੀ ਤਨਖਾਹ ਤਾਂ ਆ ਜਾਂਦੀ ਆ ਇਹ ਥੱਲੇ ਜਿਹੜਾ ਵੀ 85000 ਮੁਲਾਜ਼ਮ ਆ ਉਹਦਾ 1 ਰੁਪਿਆ ਵੀ ਜਿਹੜਾ ਅੱਜ 21 ਤਰੀਕ ਤੱਕ ਨਹੀਂ ਆਇਆ ਇਸ ਕਰਕੇ ਜੇ ਕੋਈ ਗੱਲ ਹੁੰਦੀ ਆ ਉਹਦੀ ਜ਼ਿੰਮੇਵਾਰ ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਵੀ ਅੱਜ 21 ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ ਖਜ਼ਾਨਿਆਂ 'ਚ ਕੋਈ ਕਮੀ ਨਹੀਂ ਕੀ ਪੰਜਾਬ ਦੇ 85000 ਪੰਜਾਬ ਪੁਲਿਸਾਂ ਜਿਹਦੇ ਵਿੱਚ ਚਾਹੇ ਉਹ ਪੀਏਪੀ ਹੋਵੇ ਚਾਹੇ ਉਹ ਕਮਾਂਡੋ ਹੋਵੇ ਚਾਹੇ ਪੀਪੀ ਹੋਵੇ ਚਾਹੇ ਬਾਕੀ ਕਈ ਦਾੜੇ ਆ 85000 ਟੋਟਲ ਜੀਹਨਾਂ ਨੇ ਅੱਜ 21 ਤਰੀਕ 'ਚ ਇੱਕ ਫੁੱਟਿਆ ਪੈਸਾ ਵੀ ਉਹਨਾਂ ਦੇ ਅਕਾਊਂਟ 'ਚ ਨਹੀਂ ਆਇਆ ਇਹ ਪਹਿਲੀ ਵਾਰ ਹੋਇਆ 5-10 ਦਿਨ ਤੱਕ ਮੰਨਿਆ ਤਰਖਾ ਲੇਟ ਹੋ ਜਾਂਦੀ ਆ ਪਰ ਇਹ ਜਿਨ੍ਹਾਂ ਨੇ ਪੰਜਾਬ 'ਚ ਅਮਨ ਸ਼ਾਂਤੀ ਬਹਾਲ ਕਰਨੀਆਂ ਜਿਨ੍ਹਾਂ ਨੇ ਇਲੈਕਸ਼ਨਾਂ ਕਰਾਉਣੀਆਂ ਫੇਅਰ ਐਂਡ ਫ੍ਰੀ ਇਲੈਕਸ਼ਨਾਂ ਕਰਾਉਣੀਆਂ ਉਹ ਅੱਜ ਇੰਨਾ ਮਾਨਸਿਕ ਬੋਝ ਥੱਲੇ ਆ ਆਹੀ ਮਹੀਨੇ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਬੁੱਕਸ ਕਿਤਾਬਾਂ ਬੈਗ ਬਸਤੇ ਉਹਨਾਂ ਦੀ ਐਡਮਿਸ਼ਨਾਂ ਕਰਾਉਣੀਆਂ ਆ ਤੇ ਉਹ ਐਨੇ ਮਾਨਸਿਕ ਤਣਾਅ ਥੱਲੇ ਨੇ ਅੱਜ ਪੰਜਾਬ ਪੁਲਿਸ ਕਿਉਂਕਿ 21 ਦਿਨ ਮਹੀਨਾ ਲੰਘ ਚੁੱਕਿਆ ਪਹਿਲਾ ਮਾਰਚ ਜਿਹੜੀ ਆ ਉਹ ਸਾਰੀ ਤਨਖਾਹ ਨਹੀਂ ਮਿਲੀ ਆ ਦੂਜਾ ਮਹੀਨਾ ਅੱਜ 21 ਤਰੀਕ ਲੰਘ ਚੱਲੀ ਆ ਜਦੋਂ ਮੈਂ ਇਹ ਅੱਜ ਤੁਹਾਨੂੰ ਇਹ ਸੰਬੋਧਨ ਕਰ ਰਿਹਾ ਇਸ ਕਰਕੇ ਇਹ ਡਰਾਮਾ ਜਿਹੜਾ ਕਰਦੇ ਆ ਨਾ ਉਹ ਅੱਜ ਨਿਕਲ ਗਿਆ ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਮੋਦੀ ਸਾਹਿਬ ਦੀ ਗੱਲ ਕਰੀਏ ਤੇ ਇੱਕ ਤਰੀਕ ਨੂੰ ਪਹਿਲਾ ਸਵਾਲ ਦੇ ਮੈਂ ਆਪਣੇ ਪੈਰਾ ਮਿਲਟਰੀ ਫੋਰਸਿਸ ਜਾਂ ਜਿੰਨੀ ਸਭ ਨੂੰ ਪੁੱਛਿਆ ਇੱਕ ਤਰੀਕ ਨੂੰ ਜਿਹੜੀ ਆ ਉਹ ਤਨਖਾਹ ਆਉਣ ਜਾਂਦੀ ਆ ਪਰ ਬਹੁਤ ਮਾੜੀ ਗੱਲ ਅੱਜ ਬਹੁਤ ਟੈਨਸ਼ਨ ਦੇ ਵਿੱਚ ਜਿਹੜੀ ਉਹ ਸਾਰੀ ਪੰਜਾਬ ਪੁਲਿਸ ਡਿਊਟੀ ਕਰ ਰਹੀ ਆ ਮੇਰੀ ਬੇਨਤੀ ਆ ਕਿਉਂਕਿ ਹੋਮ ਮਹਿਕਮਾ ਹੋਮ ਮਿਨਿਸਟਰੀ ਚੀਫ ਮਿਨਿਸਟਰ ਸਾਹਿਬ ਕੋਲ ਆ ਕੇ ਕੋਲਾ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਪੁਲਿਸ ਆਪਣਾ ਚੰਗਾ ਲਾਅ ਐਂਡ ਆਰਡਰ ਮੇਨਟੇਨ ਕਰੇ ਇਸ ਫੋਲ ਇਲੈਕਸ਼ਨ ਆ ਕਰਾਵੇ ਤੇ ਉਹਨਾਂ ਦਾ ਜਿਹੜਾ ਬੋਝ ਆ ਉਹ ਹਲਕਾ ਕਰੋ ਬੱਚੇ ਜਿਹੜੇ ਆ ਉਹਨਾਂ ਦੇ ਉਹ ਸਕੂਲਾਂ ਦੀ ਐਡਮਿਸ਼ਨਾਂ ਤੋਂ ਕਾਲਜ ਦੀਆਂ ਐਡਮਿਸ਼ਨਾਂ ਤੋਂ ਵਾਂਝੇ ਰਹਿ ਰਹੇ ਆ ਸਿਰਫ ਇੱਕ ਥੋੜੀ ਇਸ ਕਰਕੇ ਵੀ ਤੁਸੀਂ ਗੱਲਾਂ ਬੜੀਆਂ-ਬੜੀਆਂ ਕਰਨੀਆਂ ਏ ਤੇ ਜਿਵੇਂ ਕਹਿੰਦੇ ਕਰਦੇ ਮੇਲਾ ਮੇਲਾ ਖੈਨੀ ਕੋਲ ਢੇਲਾ ਅੱਜ ਉਹ ਗੱਲ ਸਾਬਤ ਹੋ ਗਈ ਇਸ ਕਰਕੇ ਜਲਦੀ ਤੋਂ ਜਲਦੀ ਮੇਰੀ ਪਰ ਜ਼ੋਰ ਤੁਹਾਨੂੰ ਅਪੀਲ ਆ ਡਿਮਾਂਡ ਆ ਪੰਜਾਬ ਪੁਲਿਸ ਦੀ 85000 ਜਿਹੜਾ ਮੁਲਾਜ਼ਮ ਆ ਉਹਦੀ ਜਲਦੀ ਤੋਂ ਜਲਦੀ ਤਨਖਾਹ ਜਿਹੜੀ ਉਹ ਰਿਲੀਜ਼ ਕਰੋ ਆਫੀਸਰ ਤਾਂ ਬਹੁਤ ਥੋੜੇ ਹੁੰਦੇ ਆ ਉਹਨਾਂ ਦੀ ਪੇ ਆ ਜਿਹੜੀ ਉਹਨਾਂ ਦੀ ਤਨਖਾਹ ਤਾਂ ਆ ਜਾਂਦੀ ਆ ਇਹ ਥੱਲੇ ਜਿਹੜਾ ਵੀ 85000 ਮੁਲਾਜ਼ਮ ਆ ਉਹਦਾ 1 ਰੁਪਿਆ ਵੀ ਜਿਹੜਾ ਅੱਜ 21 ਤਰੀਕ ਤੱਕ ਨਹੀਂ ਆਇਆ ਇਸ ਕਰਕੇ ਜੇ ਕੋਈ ਗੱਲ ਹੁੰਦੀ ਆ ਉਹਦੀ ਜ਼ਿੰਮੇਵਾਰੀ ਸੀਐਮ ਸਾਹਿਬ ਥੋੜੀ ਹੋਏਗੀ ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਆ ਵੀ ਅੱਜ 21 ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ ਖਜ਼ਾਨਿਆਂ ਚ ਕੋਈ ਕਮੀ ਨਹੀਂ ਗਈ ਪੰਜਾਬ ਦੇ 85000 ਪੰਜਾਬ ਪੁਲਿਸਾ ਜਿਹਦੇ ਵਿੱਚ ਚਾਹੇ ਉਹ ਪੀਏਪੀ ਹੋਵੇ ਚਾਹੇ ਉਹ ਕਮਾਂਡੋ ਹੋਵੇ ਚਾਹੇ ਪੀਪੀ ਹੋਵੇ ਚਾਹੇ ਬਾਕੀ ਕਈ ਧਾਰਿਆਂ 85000 ਟੋਟਲ ਜੀਨਾਂ ਨੇ ਅੱਜ 21 ਤਰੀਕ ਚ ਇੱਕ ਫੁੱਟਿਆ ਪੈਸਾ ਵੀ ਉਹਨਾਂ ਦੇ ਅਕਾਊਂਟ ਚ ਨਹੀਂ ਆਇਆ ਇਹ ਪਹਿਲੀ ਵਾਰ ਹੋਇਆ 5-10 ਦਿਨ ਤਾਂ ਮੰਨਿਆ ਤਰਖਾ ਲੇਟ ਹੋ ਜਾਂਦੀ ਆ ਪਰ ਇਹ ਜਿਨਾਂ ਨੇ ਪੰਜਾਬ ਚ ਅਮਨ ਸ਼ਾਂਤੀ ਬਹਾਲ ਕਰਨੀਆਂ ਜਿਨਾਂ ਨੇ ਇਲੈਕਸ਼ਨਾਂ ਕਰਾਉਣੀਆਂ ਫੇਅਰ ਐਂਡ ਫ੍ਰੀ ਇਲੈਕਸ਼ਨਾਂ ਕਰਾਉਣੀਆਂ ਉਹ ਅੱਜ ਇੰਨਾ ਮਾਨਸਿਕ ਬੋਝ ਥੱਲੇ ਆ ਆਹੀ ਮਹੀਨੇ ਆ ਜਿਨਾਂ ਨੇ ਆਪਣੇ ਬੱਚਿਆਂ ਦੀਆਂ ਬੁੱਕਸ ਕਿਤਾਬਾਂ ਬੈਗ ਬਸਤੀ ਉਹਨਾਂ ਦੀ ਐਡਮਿਸ਼ਨਾਂ ਕਰਾਉਣੀਆਂ ਐ ਤੇ ਉਹ ਐਨੇ ਮਾਨਸਿਕ ਤਣਾਅ ਥੱਲੇ ਨੇ ਅੱਜ ਪੰਜਾਬ ਪੁਲਿਸ ਕਿਉਂਕਿ 21 ਦਿਨ ਮਹੀਨਾ ਲੰਘ ਚੁੱਕਿਆ ਪਹਿਲਾ ਮਾਰਚ ਜਿਹੜੀ ਆ ਉਹ ਸਾਰੀ ਤਨਖਾਹ ਨਹੀਂ ਮਿਲੀ ਆ ਦੂਜਾ ਮਹੀਨਾ ਅੱਜ 21 ਤਰੀਕ ਲੰਘ ਚੱਲੀ ਆ ਜਦੋਂ ਮੈਂ ਇਹ ਅੱਜ ਤੁਹਾਨੂੰ ਇਹ ਸੰਬੋਧਨ ਕਰ ਰਿਹਾ ਇਸ ਕਰਕੇ ਇਹ ਡਰਾਮਾ ਜਿਹੜਾ ਕਰਦੇ ਆ ਨਾ ਉਹ ਅੱਜ ਨਿਕਲ ਗਿਆ ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਮੋਦੀ ਸਾਹਿਬ ਦੀ ਗੱਲ ਕਰੀਏ ਤੇ ਇੱਕ ਤਰੀਕ ਨੂੰ ਪਹਿਲਾਂ ਸਭ ਦੇ ਮੈਂ ਆਪਣੇ ਪੈਰਾ ਮਿਲਟਰੀ ਫੋਰਸਿਸ ਜਾਂ ਜਿੰਨੀ ਸਭ ਨੂੰ ਪੁੱਛਿਆ ਇੱਕ ਤਰੀਕ ਨੂੰ ਜਿਹੜੀ ਆ ਉਹ ਤਨਖਾਹ ਪਹੁੰਚ ਜਾਂਦੀ ਆ ਪਰ ਬਹੁਤ ਮਾੜੀ ਗੱਲ ਅੱਜ ਬਹੁਤ ਟੈਨਸ਼ਨ ਦੇ ਵਿੱਚ ਜਿਹੜੀ ਉਹ ਸਾਰੀ ਪੰਜਾਬ ਪੁਲਿਸ ਡਿਊਟੀ ਕਰ ਰਹੀ ਆ ਮੇਰੀ ਬੇਨਤੀ ਆ ਕਿਉਂਕਿ ਹੋਮ ਮਹਿਕਮਾ ਹੋਮ ਮਿਨਿਸਟਰੀ ਚੀਫ ਮਿਨਿਸਟਰ ਸਾਹਿਬ ਕੋਲ ਆਖੋਣਾ ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਪੁਲਿਸ ਆਪਣਾ ਚੰਗਾ ਲਾਅ ਐਂਡ ਆਰਡਰ ਮੈਂਟੇਨ ਕਰੇ ਪੀਸਫੁੱਲ ਇਲੈਕਸ਼ਨਾਂ ਕਰਾਵੇ ਤੇ ਉਹਨਾਂ ਦਾ ਜਿਹੜਾ ਬੋਝ ਆ ਉਹ ਹਲਕਾ ਕਰੋ ਬੱਚੇ ਜਿਹੜੇ ਆ ਉਹਨਾਂ ਦੇ ਉਹ ਸਕੂਲਾਂ ਦੀ ਐਡਮਿਸ਼ਨਾਂ ਤੋਂ ਕਾਲਜ ਦੀਆਂ ਐਡਮਿਸ਼ਨਾਂ ਤੋਂ ਵਾਂਝੇ ਰਹਿ ਰਹੇ ਆ ਸਿਰਫ ਇੱਕ ਥੋੜੀ ਇਸ ਕਰਕੇ ਵੀ ਤੁਸੀਂ ਗੱਲਾਂ ਬੜੀਆਂ ਬੜੀਆਂ ਕਰਨੀਆਂ ਏ ਤੇ ਜਿਵੇਂ ਕਹਿੰਦੇ ਕਰਦੇ ਮੇਲਾ ਮੇਲਾ ਖੈਨੀ ਕੋਲ ਥੇਲਾ ਅੱਜ ਉਹ ਗੱਲ ਸਾਬਤ ਹੋ ਗਈ ਇਸ ਕਰਕੇ ਜਲਦੀ ਤੋਂ ਜਲਦੀ ਮੇਰੀ ਪਰ ਜੋ ਤੁਹਾਨੂੰ ਅਪੀਲ ਆ ਡਿਮਾਂਡ ਆ ਵੀ 85000 ਜਿਹੜਾ ਮੁਲਾਜ਼ਮ ਆ ਉਹਦੀ ਜਲਦੀ ਤੋਂ ਜਲਦੀ ਤਨਖਾਹ ਜਿਹੜੀ ਉਹ ਰਿਲੀਜ਼ ਕਰੋ ਆਫੀਸਰ ਤਾਂ ਬਹੁਤ ਥੋੜੇ ਹੁੰਦੇ ਆ ਉਹਨਾਂ ਦੀ ਪੇ ਆ ਜਿਹੜੀ ਉਹਨਾਂ ਦੀ ਤਨਖਾਹ ਤਾਂ ਆ ਜਾਂਦੀ ਆ ਇਹ ਥੱਲੇ ਜਿਹੜਾ ਵੀ 85000 ਮੁਲਾਜ਼ਮ ਆ ਉਹਦਾ 1 ਰੁਪਈਆ ਵੀ ਜਿਹੜਾ ਅੱਜ 21 ਤਰੀਕ ਤੱਕ ਨਹੀਂ ਆਇਆ ਇਸ ਕਰਕੇ ਜੇ ਕੋਈ ਗੱਲ ਹੁੰਦੀ ਆ ਉਹਦੀ ਜ਼ਿੰਮੇਵਾਰੀ ਸੀਐਮ ਸਾਹਿਬ ਥੋੜੀ ਹੋਏਗੀ ਇੱਕ ਬਹੁਤ ਇੱਕ ਬਹੁਤ ਹੀ ਅਹਿਮ ਗੱਲ ਜਿਹੜੀ ਲਗਾਤਾਰ ਮੈਂ ਦੇਖ ਰਿਹਾ ਆ ਵੀ ਅੱਜ 21 ਤਰੀਕ ਹੋ ਗਈ ਤੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਖਜ਼ਾਨੇ ਭਰਪੂਰ ਨੇ ਖਜ਼ਾਨਿਆਂ ਚ ਕੋਈ ਕਮੀ ਨਹੀਂ ਗਈ ਪੰਜਾਬ ਦੇ 85000 ਪੰਜਾਬ ਪੁਲਿਸਾਂ ਜਿਹਦੇ ਵਿੱਚ ਚਾਹੇ ਉਹ ਪੀਏਪੀ ਹੋਏ ਚਾਹੇ ਉਹ ਕਮਾਂਡੋ ਹੋਏ ਚਾਹੇ ਪੀਪੀ ਹੋਵੇ ਚਾਹੇ ਬਾਕੀ ਕਈ ਧਾਰਿਆ 85000 ਟੋਟਲ ਜੀਨਾਂ ਨੇ ਅੱਜ 21 ਤਰੀਕ ਚ ਇੱਕ ਫੁੱਟਿਆ ਪੈਸਾ ਵੀ ਉਹਨਾਂ ਦੇ ਅਕਾਊਂਟ ਚ ਨਹੀਂ ਆਇਆ ਇਹ ਪਹਿਲੀ ਵਾਰ ਹੋਇਆ 5-10 ਦਿਨ ਤੱਕ ਮੰਨਿਆ ਤਰਖਾ ਲੇਟ ਹੋ ਜਾਂਦੀ ਆ ਪਰ ਇਹ ਜੀਨਾਂ ਨੇ ਪੰਜਾਬ ਚ ਅਮਨ ਸ਼ਾਂਤੀ ਬਹਾਲ ਕਰਨੀਆਂ ਜੀਨਾਂ ਨੇ ਇਲੈਕਸ਼ਨਾਂ ਕਰਾਉਣੀਆਂ ਫੇਅਰ ਐਂਡ ਫ੍ਰੀ ਇਲੈਕਸ਼ਨਾਂ ਕਰਾਉਣੀਆਂ ਉਹ ਅੱਜ ਇੰਨਾ ਮਾਨਸਿਕ ਬੋਝ ਥੱਲੇ ਆ ਆਹੀ ਮਹੀਨੇ ਆ ਜੀਨਾਂ ਨੇ ਆਪਣੇ ਬੱਚਿਆਂ ਦੀਆਂ ਬੋਕਸ ਕਿਤਾਬਾਂ ਬੈਗ ਬਸਤੀ ਉਹਨਾਂ ਦੀ ਐਡਮਿਸ਼ਨਾਂ ਕਰਾਉਣੀਆਂ ਐ ਤੇ ਉਹ ਐਨੇ ਮਾਨਸਿਕ ਤਣਾਅ ਥੱਲੇ ਨੇ ਅੱਜ ਪੰਜਾਬ ਪੁਲਿਸ ਕਿਉਂਕਿ 21 ਦਿਨ ਮਹੀਨਾ ਲੰਘ ਚੁੱਕਿਆ ਪਹਿਲਾ ਮਾਰਚ ਜਿਹੜੀ ਆ ਉਹ ਸਾਰੀ ਤਨਖਾਹ ਨਹੀਂ ਮਿਲੀ ਆ ਦੂਜਾ ਮਹੀਨਾ